ਮੈਂ ਦਵਾਈ ਲੈ ਕੇ ਲੰਮੇ ਪਈ ਹੋਈ ਆ।
ਲੈ ਦੱਸ, ਹੁਣ ਮੈਂ ਕੀ ਕਰਾਂ? ਮੈਂ ਵੀ ਤਾਂ ਬਿਮਾਰ ਆ, ਮੈਂ ਵੀ ਤਾਂ ਹੁਣ ਸਾਰੇ ਘਰ ਦੇ ਕੰਮ ਕਰਨੇ ਨੇ, ਕੱਲੀ ਕਿਵੇਂ ਕਰੂੰਗੀ ਮੈਂ ਵੀ ਹੁਣ ਦੱਸੀ ਮੈਨੂੰ।
ਦੀਦੀ, ਚੰਗੇ ਭਲੇ ਤਾਂ ਤੁਸੀਂ ਹੈਗੇ ਹੋ, ਤੁਸੀਂ ਮੇਰੇ ਵੱਲ ਦੇਖੋ।
ਹਾਂ, ਤੈਨੂੰ ਤਾਂ ਚੰਗੇ ਭਲੇ ਲੱਗਣਾ ਆਗਾ, ਕਿਉਂਕਿ ਤੂੰ ਆਪ ਤਾਂ ਸ਼ਾਮ ਸਵੇਰ ਦੀ ਆਰਾਮ ਦੇ ਨਾਲ ਪਈਆਂ ਸੁੱਤੀ। ਮੈਂ ਸਾਰੇ ਘਰ ਦੇ ਕੰਮ ਕਰਦੀ ਆ, ਇੱਕੋ ਮੰਮੀ ਨੇ ਕਿ ਮੰਮੀ ਚਲੇ ਜਾਂਦੇ ਨੇ।
ਤੇ ਦੀਦੀ, ਫੇਰ ਕੀ
ਚਲ ਤੁਹਾਡਾ ਤਾਂ ਰੋਜ਼
ਕੀ ਤੁਹਾਡੇ
ਹੋ ਗਿਆ?
ਦੀ ਇਹੀ ਡਰਾਮਾ ਆਗਾ ਬਾਈ, ਮੇਰੇ ਤੋਂ ਨਹੀਂ ਤੁਹਾਡਾ
ਮਨ 'ਚ ਵਹਿਮ ਨੇ ਵੀਰ?
ਕੀ ਆ ਯਾਰ, ਐ ਨਹੀਂ ਕੰਮ ਚੱਲਣਾ ਹੈਗਾ, ਠੀਕ ਆ?
ਹੁੰਦਾ ਹੈਗਾ।
ਨਹੀਂ।
ਰੈਸਟ ਵੀ ਨਹੀਂ ਕਰਨ ਦਿੰਦੇ। ਚੰਗੇ ਭਲੀ ਤਾਂ ਤੁਰੀ ਫਿਰਦੀ ਆ ਇਹ, ਡਰਾਮੇ ਦੱਸਦੀ ਆ। ਰੱਬ ਇਹੋ ਜਿਹੇ ਡਰਾਮੇ ਸਭ ਤੋਂ ਕਰਾਵੇ।
ਕੀ ਹੈ ਇਹਨਾਂ ਦਾ, ਸਾਰਾ ਕੰਮ ਮੈਨੂੰ ਕਰਨਾ ਪੈਂਦਾ, ਹੋਰ ਕੀ ਇਹਨਾਂ ਨੂੰ।
ਕੀ ਗੱਲ ਹੋ ਗਈ ਰਾਮਨਾ, ਬੋਲਦੀ ਜੀ ਆਉਣੀ ਐ?
ਕੀ ਤੁਹਾਡੇ ਮਨ 'ਚ ਵਹਿਮ ਨੇ ਵੀਰ?
ਨਹੀਂ ਕੰਮ ਚੱਲਣਾ ਹੈਗਾ, ਠੀਕ ਆ?
ਬਸ ਕੀ ਦੱਸਾਂ ਜੀ, ਸਾਰਾ ਦਿਨ ਉਹ ਪਈ ਰਹਿੰਦੀ ਆ, ਦੇਖ ਲਓ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਆ।
ਨਹੀਂ। ਚੱਲ ਕੋਈ ਨਾ, ਕੀ ਹੋ ਗਿਆ ਜੇ ਇੱਕ ਦਿਨ ਤੂੰ ਕਰ ਲੇਂਗੀ?
ਨਹੀਂ ਜੀ, ਰੋਜ਼ ਰੋਜ਼ ਥੋੜੀ ਨਾ ਇੱਕਣ ਹੁੰਦਾ ਹੈਗਾ ਵੀ ਸਾਰਾ ਕੰਮ ਮੈਂ ਹੀ ਕਰੂੰਗੀ।
ਚੱਲ ਕੋਈ ਨਾ, ਜੇ ਸਿਮਰਨ ਦੀ ਤਬੀਅਤ ਠੀਕ ਨਹੀਂ, ਅੱਜ ਤੂੰ ਕਰ ਲਾ।
ਕੀ ਤੁਹਾਡੇ ਮਨ 'ਚ ਵਹਿਮ ਨੇ ਵੀਰ?
ਕਰਦੀ ਤਾਂ ਹੈਗੀ ਆ, ਰੋਜ਼ ਹੀ ਮੈਂ ਹੀ ਕਰਦੀ ਆਂਗੀ।
ਕੀ ਆ ਯਾਰ, ਐ ਨਹੀਂ ਕੰਮ ਚੱਲਣਾ ਹੈਗਾ, ਠੀਕ ਆ?
ਤੁਸੀਂ ਵੀ ਦੱਸ ਨਾ ਗੱਲ ਕਰੋ ਵੀ ਐਵੇਂ ਥੋੜੀ ਨਾ ਹੁੰਦਾ ਆ ਰੋਜ਼।
ਨਹੀਂ। ਕੋਈ ਨਾ, ਮੈਂ ਉਹਦੇ ਨਾਲ ਗੱਲ ਕਰਦਾ ਜੱਸ ਨਾਲ, ਉਹਨੂੰ ਕਹਿਣਾ ਵੀ ਭਾਈ ਸਿਮਰਨ ਨੂੰ ਚੱਜ ਨਾਲ ਦਵਾਈ ਬੂਟੀ।